ਲਓ ਜੀ, ਅਸੀਂ ਇੱਥੇ ਚੱਲੇ ਆ ਕੋਕਾਨੇਟ, ਪਤਾ ਨਹੀਂ ਏਦਾਂ ਹੀ ਕੁਛ ਆ।
ਕੋਕਾਨੇਟ ਚੱਲੇ ਆ ਜੀ। ਅੱਜ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ, ਬਹੁਤ ਵਧੀਆ ਜਗ੍ਹਾ ਹੈ, ਘੁੰਮਣ ਵਾਲੀ ਜਗ੍ਹਾ ਆ। ਤੇ ਸੁਣਿਆ ਵੀ ਉਧਰਲੇ ਪਾਸੇ ਕੁਦਰਤੀ ਝਰਨੇ ਵਗਦੇ ਆ, ਜਿਹੜੇ ਕਿ ਅਸੀਂ ਕਦੇ ਦੇਖੇ ਨਹੀਂ ਹੈਗੇ। ਤੇ ਚਲੋ ਆਜੋ, ਅੱਜ ਤੁਹਾਨੂੰ ਉਧਰਲਾ ਮਾਹੌਲ ਦਿਖਾਉਂਦੇ ਆ। ਚਲੋ ਜੀ। ਰਾਸਤੇ ਦਾ ਇਦਾਂ ਦਾ ਮਾਹੌਲ ਹੈ ਜੀ, ਇੱਥੇ ਰੁਕੇਂਗੇ। ਲੋਕੇਸ਼ਨ ਬਹੁਤ ਸੋਹਣੀ ਸੀਗੀ, ਮੈਂ ਕਿਹਾ ਤੁਹਾਨੂੰ ਇੱਕ ਤੁਹਾਨੂੰ ਦਿਖਾਉਂਦੇ ਆ।
ਕਰੋ।
ਚਲੋ, ਤੁਹਾਨੂੰ ਅੱਗੇ ਵੀ ਲੈ ਕੇ ਜਾਂਦੇ ਹੁਣ। ਚਲੋ ਜੀ, ਆਇਓ ਜੀ।
ਲੋਕੇਸ਼ਨ ਬਹੁਤ ਵਧੀਆ ਇੱਥੇ ਦੀ।
ਪਰ ਰਾਸਤੇ ਖਰਾਬ ਆ।
ਰਾਸਤਾ ਖਰਾਬ ਆ।
ਲੋਕੇਸ਼ਨ ਤਾਂ ਵਧੀਆ, ਪਰ ਰਸਤੇ ਖਰਾਬ ਆ। ਰਾ ਰਾਸਤੇ ਖਰਾਬ ਆ, ਪਰ ਇੱਧਰ ਦਾ ਨੇਚਰ ਬਹੁਤ ਵਧੀਆ। ਦੇਖੋ, ਹਰਾ ਭਰਾ ਸਾਰਾ। ਚੜ੍ਹਾਈ ਵੀ ਜ਼ਿਆਦਾ ਆ, ਚੜ੍ਹਾਈ ਚੜੀ ਜਾਂਦੇ ਵੇ ਨਾ ਆਪਾਂ।
ਸਹੀ ਗੱਲ ਹੈ।
ਉਚਾਈ ਤੇ ਹੀ ਲੱਗਦਾ ਪਿਆ ਮੇਰੇ ਖਿਆਲ 'ਚ। ਅਸੀਂ ਵੀ ਪਹਿਲੀ ਵਾਰ ਹੀ ਚੱਲੇ ਆ।
ਪਹਿਲੀ ਵਾਰ ਆਇਆ ਇੱਧਰ।
ਵੈਸੇ ਇੱਧਰ ਜ਼ਿਆਦਾ ਜਨਤਾ ਆਂਦੀ ਜਾਂਦੀ ਤਾਂ ਦਿਖੀ ਨਹੀਂ ਹੈਗੀ ਕੋਈ। ਅਸੀਂ ਚੱਲੇ ਤਾਂ ਹੈਗੇ। ਔਰ ਫੁੱਲ ਸਪੀਡ ਤੇ ਆ ਰਹੀ ਹੈ। ਨੇਚਰ ਦੇਖੋ ਕਿੰਨਾ ਸੋਹਣਾ ਇੱਧਰ। ਇੱਦਾਂ ਦੇ ਇਲਾਕੇ 'ਚ ਕਿਤੇ ਬੰਦਾ ਰਾਤ ਨੂੰ ਆਵੇ ਤਾਂ ਉੱਦਾਂ ਹੀ
ਰਾਤ ਨੂੰ ਆ ਕਿੱਥੇ ਹੋਣਾ?
ਡਰ ਜਾਵੇ।
ਇਹਦਾ ਦਿਨੇ ਡਰ ਲੱਗਦਾ।
ਸਨਾਟਾ ਪੂਰਾ ਰਸਤਿਆਂ 'ਚ। ਪਰ ਹਲੇ ਪੰਜ ਵਜੇ ਆ।
ਆ ਇੱਥੇ ਕੋਕਾਨੇਟ ਕਿੰਨੀ ਦੂਰ ਹੈ ਜੀ?
ਉਸ ਤੋਂ ਉਸ ਤੋਂ ਉਹ ਕੋਕੋਨਟ ਤੋਂ ਦੌਲਤਪੁਰ ਪੈ ਜਾਂਦਾ।
ਦੌਲਤਪੁਰ ਪੈ ਜਾਂਦਾ। ਕਿੰਨੀ ਕੁ ਦੂਰ ਹੈ ਉੱਥੋਂ? ਕਾਫੀ ਦੂਰ ਆ। ਅਸੀਂ ਤਾਂ ਚਿੰਤਪੁਰਨੀ ਜਾਣਾ ਜੀ।
ਅਰੇ ਤੁਹਾਨੂੰ ਕੀ ਤੁਹਾਨੂੰ ਪਤਾ ਨਹੀਂ।
ਚਲੋ ਕੋਈ ਗੱਲ ਨਹੀਂ, ਪੁੱਛ ਪੁੱਛ ਕੇ ਪਹੁੰਚ।
ਦੌਲਤਪੁਰ ਜਾਂਦਾ ਨਾ ਇੱਥੋਂ?
ਹਾਂ, ਜਾਂਦਾ ਸਿੱਧਾ ਦੌਲਤਪੁਰ ਜਾਂਦਾ ਵਾ, ਉਤਰਾ ਫੇਰ ਪੈ ਜਾਂਦਾ। ਜਿਹੜਾ ਮੈਂ ਦੱਸਣੀ ਹੈ ਨਾ, ਉਹ ਤੁਹਾਨੂੰ ਜਿਹੜੀ ਕਿ ਮਤਲਬ ਚੜ੍ਹਾਈ ਚੜ੍ਹਨੀ ਪੈਣੀ ਹੈ ਕੱਚੀ।
ਹਾਂਜੀ।
ਅੱਛਾ ਜੀ।
ਬਾਕੀ ਉਹ ਥੋੜੀ ਦੂਰ।
ਅੱਛਾ ਜੀ, ਉਹ ਕੋਕਾਨੇਟ ਤੋਂ ਅ, ਅੱਗੇ ਹੈ ਜੀ ਜਾਂ ਮਤਲਬ?
ਹਾਂ, ਉਹ ਵੀ ਕੁੱਕਾਨੇਟ ਤੋਂ ਅੱਗੇ ਆ, ਉੱਥੇ ਚੱਲ ਜਾਣਾ। ਤੁਹਾਨੂੰ ਅੜੇ ਭੁੱਲੀ ਗਿਆ, ਤੁਹਾਨੂੰ ਪਤਾ ਨਹੀਂ।
ਇੱਥੇ ਤਾਂ ਕੋਈ ਘਰ ਘੁਰ ਵੀ ਨਹੀਂ ਹੈਗਾ।
ਪਾਣੀ ਚ ਲੱਭਣਾ।
ਇੱਧਰ ਡਰ ਹੀ ਬੜਾ ਲੱਗਦਾ। ਤੁਸੀਂ ਇਕੱਲੇ ਰਹਿੰਦੇ ਇੱਥੇ?
ਨਹੀਂ, ਮੈਂ ਵੀ ਡੰਗਰ ਡੁੰਗਰ ਰਹਿਣਾ ਆਇਓ।
ਅੱਛਾ ਅੱਛਾ।
ਤਾਂ ਫਿਰ ਅਸੀਂ ਡੈਮ ਏਰੀਆ ਥੱਲੇ ਲੋਕ ਦੁਨੀਆ ਦੇਖਣ ਆਉਂਦੀ ਆਈ, ਬਥੇਰੀ ਦੁਨੀਆ ਜਾ।
ਡੈਮ ਇੱਥੇ?
ਡੈਮ ਇਹ ਪਾਣੀ ਉੱਤਰ ਕੇ ਇੱਥੋਂ ਵੀ ਥੱਲੇ ਜਾ ਕੇ ਫਿਰ ਇੱਧਰ ਪੈਦਲ ਦਾ ਉੱਧਰ ਗੱਡੀ ਦਾ ਤਾਂ ਗੱਡੀਆਂ ਸਿੱਧੀ ਜਾਂਦੀਆਂ, ਲੋਕ ਪੈਸੇ ਬੜੇ ਪੈਸੇ।
ਅੱਛਾ, ਕੋਕਾਨੇਟ ਦੇ ਅੱਗੇ ਲਾਗੇ ਡੈਮ ਹੈ।
ਹਾਂ, ਪਾਣੀ ਦੇ ਲਾਗੇ ਅਗਲੇ ਪਾਸੇ ਡੈਮ।
ਅੱਛਾ। ਇੱਧਰ ਕੁਛ ਨਹੀਂ ਹੈਗਾ ਕਹਿੰਦੇ।
ਬਸ ਇੱਕ ਡੈਮ ਹੀ ਹੈ ਕੋਕਾਨੇਟ ਦੇ ਅੱਗੇ।
ਵਿੱਚ ਹੀ ਬਚਾਓ ਹੈ।
ਜਿੱਦਾਂ ਦੇ ਰਾਸਤੇ ਆ, ਉਹਨਾਂ ਨੇ ਕਹਿਣਾ ਹੀ ਹੈ ਬਚਾਓ ਵਿੱਚ ਹੀ ਬਚਾਓ।
ਬਚਾਅ ਵਿੱਚ ਹੀ ਬਚਾਓ ਹੈ, ਸਹੀ ਗੱਲ ਹੈ ਜੀ। ਰਸਤਾ ਵਿੱਚ ਵਿੱਚ ਬਣਿਆ ਪਿਆ, ਰਸਤਾ ਵਿੱਚ ਵਿੱਚ ਖਰਾਬ।
ਲਓ।
ਸਪੀਡ ਲਿਮਟ ਆ ਆਇਆ ਕੋਕਾਨੇਟ, welcome.
ਕੋਕਾਨੇਟ ਤੇ ਆ ਗਏ ਨਾ ਜੀ।
ਹਾਂ।
ਅਸੀਂ ਆ ਗਏ, welcome ਕੋਕਾਨੇਟ।
ਕਿੱਧਰ ਆ? ਆ ਆਇਆ ਮੇਰੇ ਖਿਆਲ ਦੀ ਰਸਤਾ।
ਹਲੋ।
ਆਹ ਦੇਖਤਾ।
ਪਾਣੀ ਹੈਗਾ ਇੱਥੇ।
ਆਹੀ ਹੈ। ਚੱਲ ਬੰਦ ਕਰਦੇ ਹੁਣ।
ਲੋ ਜੀ, ਅਸੀਂ ਕੋਕੋਨਟ ਪਹੁੰਚ ਗਏ ਆ। ਇਹਦੇ ਵਿੱਚ ਪਾਣੀ ਦੇ ਵਿੱਚ ਸੱਤ ਅੱਠ ਕਿਲੋ ਮਤਲਬ ਕਿ ਗੱਡੀ ਚੱਲ ਕੇ ਜਾਂਦੀ ਡੈਮ ਤੇ।
ਕੁਲਚੇ ਖਾ ਲਏ ਆ ਅਸੀਂ।
ਜਾਂਦੇ ਕੁਲਚੇ ਅਸੀਂ ਖਾ ਲਏ ਆ, ਪਿੱਛੇ ਕੁਲਚੇ ਲੱਗੇ ਹੋਏ।
ਤੇ
ਮੈਨੂੰ ਵੀ ਦਿਓ।
ਖਾ ਦਵੇਂ। ਹੱਥ ਮੇਰੇ ਗੰਦੇ ਆ, ਪਹਿਲਾਂ ਪਾਣੀ ਤੋਂ ਪਾਣੀ ਜਾ ਤੋਂ।
ਹਾਂ, ਪਾਣੀ।
ਫੜੋ, ਗੱਡੀ ਚੱਲੀ ਦਿਖਾਓ।
ਲੋ ਜੀ, ਆਫ ਰੋਡਿੰਗ ਆਫ ਰੋਡਿੰਗ ਹੁੰਦੀ ਹੈ ਜੀ ਇੱਥੇ। ਆਹ ਰਸਤਾ ਜਾਂਦਾ ਜੀ ਡੈਮ ਵੱਲ ਨੂੰ ਤੇ ਆਹ ਇੱਧਰ ਨੂੰ ਪਤਾ ਨਹੀਂ ਕਿਹੜਾ ਰਸਤਾ ਜਾਂਦਾ, ਇੱਧਰ ਨੂੰ ਪਹਾੜਾਂ ਵੱਲ ਨੂੰ ਜਾਂਦਾ। ਆਪਾਂ ਕਿੱਧਰ ਚੱਲੀਏ? ਇੱਧਰ ਚੱਲੀਏ, ਇੱਧਰ ਨੂੰ ਚੱਲਦੇ ਹਾਂ।
ਲੋਕ ਲਾਇਆ ਪਿਆ ਨਾ ਮੋਟਰਸਾਈਕਲ ਨੂੰ? ਲਾਇਆ ਮੋਟਰਸਾਈਕਲ ਨੂੰ।
ਹਾਂ ਹਾਂ ਲੋਕ ਲਾਇਆ ਪਿਆ। ਇਹ ਫੋਰੈਸਟ ਦੇ ਇਲਾਕਾ, ਇਹ ਫੋਰੈਸਟ ਦਾ ਇਲਾਕਾ ਹੈ, ਜੰਗਲੀ ਇਲਾਕਾ। ਇੱਥੇ ਪਰਚੀ ਲੱਗਦੀ ਹੈ ਜੀ। ਇਹ ਹੈ ਪਰਚੀ ਦੀ ਹੈਗੀ ਐਂਟਰੀ ਸੌ ਰੁਪਈਆ ਜੀ ਮੋਟਰਸਾਈਕਲ ਦੀ ਆ ਤੇ ਤਿੰਨ ਸੌ ਰੁਪਈਆ ਹੈਗੀ ਆ ਜੀ ਆਪਣੇ ਗੱਡੀ ਵਹੀਕਲ। ਤੇ ਬਾਕੀ ਕਹਿੰਦੇ ਇਦਾਂ ਦਾ ਹੀ ਆ ਸਾਰਾ। ਤੇ ਅਸੀਂ ਤਾਂ ਚਲੋ ਅਸੀਂ ਪਰਚੀ ਹੁਣ ਲਈ ਨਹੀਂ ਹੈਗੀ ਤੇ ਆਪਾਂ ਇਦਾਂ ਹੀ ਇੱਥੋਂ ਹੀ ਦਿਖਾ ਦੇਣਾ ਤੁਹਾਨੂੰ ਵੀ ਆਹ ਇਲਾਕਾ ਇਦਾਂ ਦਾ। ਠੀਕ ਹੈ ਜੀ। ਆਹ ਪਰਲੇ ਪਾਸੇ ਨੂੰ ਜਾਂਦਾ ਆਪਣੇ ਡੈਮ ਵੱਲ ਨੂੰ ਰਸਤਾ ਜਾਂਦਾ ਤੇ ਇਧਰ ਨੂੰ ਹੋ ਜਾਂਦਾ ਜੀ। ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ। ਚਲੋ, ਬਾਈਕ ਅਸੀਂ ਤਾਂ ਨਹੀਂ ਲਿਆਂਦੀ ਹੈਗੀ ਨਾਲ, ਕਿਉਂਕਿ ਕਹਿੰਦੇ ਅੱਗੇ ਥੋੜਾ ਵਿੱਚ ਵਿੱਚ ਨਾ ਦਲਦਲ ਵੀ ਹੋ ਗਈ ਆ, ਵੀ ਅੱਗੇ ਦਾ ਪੰਜ ਸੱਤ ਕਿਲੋਮੀਟਰ ਆ। ਇਦਾਂ ਹੀ ਮੋਟਰਸਾਈਕਲ ਬਾਈਕ ਵਗੈਰਾ ਤੁਸੀਂ ਅੰਦਰ ਲਿਜਾ ਵੀ ਸਕਦੇ ਆ। ਬਟ ਕਹਿੰਦੇ ਉਹਨਾਂ ਨੇ ਕਿਹਾ ਵੀ ਤੁਹਾਡੇ ਨਾਲ ਬੱਚਾ ਆ ਤੇ ਤੁਸੀਂ ਇਦਾਂ ਕਰੋ ਵੀ ਤੁਸੀਂ ਤੁਰ ਕੇ ਹੀ ਅੱਗੇ ਤੱਕ ਜਾਓ। ਤੇ ਇਸ ਕਰਕੇ ਮੈਂ ਕਿਹਾ ਚਲੋ ਅਸੀਂ ਤੁਰ ਕੇ ਜਾਂਦੇ ਹਾਂ, ਕਿਉਂਕਿ ਅੱਗੇ ਦਲਦਲ ਵੀ ਕਹਿੰਦੇ ਹੁੰਦੀ ਹੈ ਵਿੱਚ ਵਿੱਚ, ਕੋਈ ਤੁਹਾਡੇ ਤੁਹਾਡੇ ਲਈ ਰਿਸਕੀ ਵੀ ਹੋ ਸਕਦਾ। ਤੇ ਇਹਦਾ ਇੱਦਾਂ ਦਾ ਮਾਹੌਲ ਆ। ਤੇ ਜੀ ਦੇਖੋ ਲਾਗੇ ਛਾਗੇ ਤੇ ਪਾਣੀ ਦੇ ਵਿੱਚ ਹੀ ਆਫ ਰੋਡਿੰਗ ਕਰਦੇ ਆ। ਇੱਦਾਂ ਹੀ ਬਣਾਤੀ, ਮੂੰਹ ਤੇ ਚਟਨੀ ਲੱਗੀ ਪਈ।
ਹਾਂ ਦਾ ਕੁਲਚਾ ਖਾ ਕੇ ਆਇਆ, ਦੇਖੋ ਮੂੰਹ ਵੀ ਨਹੀਂ ਸਾਫ਼ ਕੀਤਾ। ਕੀ ਹੋਊਗਾ ਤੁਹਾਡਾ ਮੇਰੇ ਬਿਨਾ? ਹੈ, ਤੁਹਾਡਾ ਤਾਂ ਮੂੰਹ ਵੀ ਨਹੀਂ ਸਾਫ਼ ਹੁੰਦਾ।
ਚਲੋ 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 ਚਲੋ।
ਮੇਰੀ ਡਰਦੀ ਵੀ ਹੈ ਕਿ ਰੋੜ ਨਾ ਜਾਵੇ। ਇਹ ਚ ਨਹੀਂ ਰੋੜਨਾ ਹੈਗਾ, ਥੋੜਾ ਜਿਹਾ ਪਾਣੀ।
ਉਹ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ, ਵਿੱਚ ਕੱਚ ਕੁਚ ਨਾ ਹੋਵੇ ਬਸ ਇੰਨਾ। ਉਧਰਲੇ ਪਾਸੇ ਜਾਣਾ।
ਕਹਿੰਦੀ ਮੈਂ ਸਾਫ਼ ਸਾਫ਼ ਹੀ ਜਾਣਾ।
ਵਾਹ,
ਗੱਡੀ ਆ ਗਈ ਪਿੱਛੇ।
ਗੱਡੀ ਆ ਰਹੀ, ਆਫ ਰੋਡਿੰਗ ਹੋ ਰਹੀ ਹੈ। ਗੱਡੀ ਆ ਰਹੀ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ।
ਮੈਂ
ਮੋਟਰਸਾਈਕਲ ਤੇ ਆਉਂਦੇ ਤਾਂ ਪਤਾ ਵੀ ਨਹੀਂ ਲੱਗਣਾ ਹੈਗਾ ਕਿੱਥੇ ਟੋਆ।
ਪਾਣੀ ਵਿੱਚ ਜਾਣਾ।
ਵਿਆਹ ਵਾਲੀ ਕਹਾਣੀ ਤਾਂ ਆਪਾਂ ਪੂਰੀ ਸੁਣਾਤੀ ਹੈ ਨਾ?
ਹੋਰ ਸੁਣਾਤੀ।
ਸੁਣਾਤੀ ਤੇ ਬਾਅਦ ਦੀ ਲਾਈਫ ਤਾਂ ਸੁਣਾਈ ਨਹੀਂ।
ਹੂੰ। ਬਾਹਰ ਦੀ ਲਾਈਫ ਉਹਨਾਂ ਨੂੰ ਪਤਾ ਹੀ ਹੈ ਚੱਲਦੀ ਵੀ ਆ।
ਬਾਅਦ ਦੀ ਲਾਈਫ, ਵਿਆਹ ਤੋਂ ਬਾਅਦ ਦੀ।
ਨੈਕਸਟ ਵਲੋਗ 'ਚ ਦੱਸਾਂਗੇ।
ਨੈਕਸਟ ਵਲੋਗ 'ਚ ਦੱਸਾਂਗੇ।
ਹਾਂ, ਫਿਲਹਾਲ ਦੀ ਘੜੀ ਇੰਨਾ ਹੀ,
ਫਿਲਹਾਲ ਦੀ ਘੜੀ ਅੱਜ ਦੇ ਲਈ ਇੰਨਾ ਕੀ।
ਇੰਨਾ ਹੀ, ਕਿਉਂਕਿ ਇਹ ਜਗ੍ਹਾ ਬਹੁਤ ਸੋਹਣੀ ਹੈ।
ਹਾਂ।
ਪਹਿਲੇ ਇਸ ਜਗ੍ਹਾ ਦਾ ਆਨੰਦ ਲਿਆ ਜਾਏ,
ਮੈਂ ਵੀ ਜਾਊਂਗਾ ਇੱਧਰ।
ਇਸ ਚੀਜ਼, ਇਸ ਖੁਸ਼ੀ ਨੂੰ ਮਹਿਸੂਸ ਕੀਤਾ ਜਾਵੇ, ਠੀਕ ਨੀ?
ਹਾਂ, ਤੇ ਚਲੋ ਜੀ, ਅੱਜ ਦੇ ਬਲੌਗ 'ਚ ਇੰਨਾ ਕੀ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਤੇ like and ਸਾਡੇ ਸਬਸਕ੍ਰਾਈਬਰ ਘੱਟ ਹੀ ਆ ਥੋੜੇ ਕੁ, ਤੇ ਸਬਸਕ੍ਰਾਈਬਰ ਵਧਾ ਦਿਓ ਯਾਰ, ਰਿਕੁਐਸਟ ਆ ਤੁਹਾਨੂੰ।
ਸਾਡਾ ਬਲੌਗ ਵਧੀਆ ਲੱਗਦਾ ਤੇ like and subscribe please. ਚੱਲ
ਚਲੋ ਜੀ, ਤੁਹਾਡੇ ਕੋਲ ਇਜਾਜ਼ਤ ਲੈਂਦੇ ਆ, ਨੈਕਸਟ ਵਲੌਗ 'ਚ ਮਿਲਾਂਗੇ। ਚਲੋ ਜੀ, ਰਾਮ ਰਾਮ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਲੋ ਜੀ, ਠੀਕ ਹੈ ਜੀ, Bye bye.
ਬਾਏ ਬਾਏ। ਨਹੀਂ ਤੇ ਬਾਏ ਕਰ ਦੋ।
Bye bye.